ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੂੜ ਚੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ, ਨੇੜੇ ਦੌਲਤਪੁਰਾ ਪਿੰਡ ਰਹਿ ਜਾਂਦਾ, ਇੱਕ ਸਾਈਡ ਅਟਾਰੀ, ਇਹ ਆਂਢ ਗੁਆਂਢ ਦੇ ਪਿੰਡ ਹੈ। ਦੋਸਤੋ, ਮੋਗੇ ਜ਼ਿਲ੍ਹੇ 'ਚ ਦੋ ਚੂੜ ਚੱਕ ਹੈ, ਇੱਕ ਚੂੜ ਚੱਕ ਢੁੱਡੀਕਿਆਂ ਕੋਲ ਰਹਿ ਜਾਂਦਾ, ਜਿੱਤਵਾਲ ਕੋਲੇ, ਤੇ ਇਹ ਚੂੜ ਚੱਕ ਹੈਗਾ ਦੌਲਤਪੁਰੇ ਦੇ ਬਿਲਕੁਲ ਨਾਲ ਨਾਲ, ਇੱਕ ਸਾਈਡ ਅਟਾਰੀ ਰਹਿ ਜਾਂਦਾ, ਸੈਂਟਰ 'ਚ ਪਿੰਡ ਹੈ ਚੂੜ ਚੱਕ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ। ਟੋਟਲ ਚਾਰ ਕਨਾਗ ਹੈ, ਇੱਕ ਜਰਸੀ ਵੱਛੀ ਹੈ ਤੇ ਦੋ ਤਿੰਨ ਨਗ ਇੱਧਰ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਬੂਰੀ ਨੀਲੀ ਰਾਵੀ ਦੀ ਮੱਝ ਵੇਖ ਰਹੇ ਆ, ਇਹ ਸੇਲ ਆ ਤੇ ਇਹਦੀ ਨਾਲ ਧੀ ਖੜੀ ਆ, ਇਹ ਵੀ ਸੇਲ ਆ। ਇਨਫੋਰਮੇਸ਼ਨ ਵੀਰ ਤੋਂ ਲੈ ਦਾ ਨਾਮ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦੀ,
ਬਾਈ ਜੀ, ਨਾਮ ਮੇਰਾ ਗੁਲਾਬ ਸਿੰਘ ਹੈ ਜੀ, ਪਿੰਡ ਮੇਰਾ ਚੂੜ ਚੱਕ ਹੈ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ ਹੈ ਜੀ।
ਫੋਨ ਨੰਬਰ ਦੱਸ ਦੀ।
ਅਠਾਸੀ ਸੱਤ ਪੱਚੀ ਜੀ ਬਾਈ ਛੇ ਸੌ ਬਹੱਤਰ ਜੀ।
ਤਹਿਸੀਲ ਧਰਮਕੋਟ ਪੈ ਗਈ।
ਤਹਿਸੀਲ ਧਰਮਕੋਟ, ਹਾਂਜੀ। ਨੇੜੇ ਆਪਣਾ ਪਿੰਡ ਦੌਲਤਪੁਰਾ ਜੀ, ਇੱਕ ਸਾਈਡ ਤੇ ਅਟਾਰੀ ਆ, ਸਲੀਣਾ ਵੀ ਨਾਲ ਹੀ ਆ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ।
ਫੋਨ ਨੰਬਰ ਦੱਸ ਦੀ,
ਅਠਾਸੀ ਸੱਤ ਪੱਚੀ ਬਾਈ ਛੇ ਸੌ ਬਹੱਤਰ ਬਾਈ ਜੀ ਮੇਰਾ ਸੰਪਰਕ ਨੰਬਰ ਹੈ ਜੀ।
ਇੱਕ ਵਾਰੀ ਫੇਰ ਦੱਸ ਦੀ।
ਅਠਾਸੀ ਸੱਤ ਸੌ ਪੱਚੀ ਜੀ ਬਾਈ ਛੇ ਸੌ ਬਹੱਤਰ ਮੇਰਾ ਸੰਪਰਕ ਨੰਬਰ ਹੈ ਬਾਈ।
ਦੋ ਨੰਬਰ, ਦੋ ਪਸ਼ੂ ਵਿਕਾਊ ਆ ਜੀ।
ਦੋ ਪਸ਼ੂ ਵਿਕਾਊ ਆ ਬਾਈ ਜੀ, ਇੱਕ ਤਾਂ ਮੱਝ ਹੈ ਜੀ ਆਪਣੀ, ਚੌਥੇ ਸੂਏ ਨੂੰ ਗੱਭਣ ਆ ਜੀ ਇਹ, ਤੇ ਸੱਤ ਮਹੀਨੇ ਬਾਈ ਜੀ ਪੂਰੇ ਹੋ ਗਏ ਇਹਦੇ ਜੀ, ਅੱਠਵੇਂ ਦੇ ਦਿਨ ਉੱਤੇ ਜਾਂਦੇ ਆ ਜੀ ਪੰਜ ਸੱਤ ਜੀ,
ਠੀਕ ਹੈ, ਠੀਕ ਹੈ। ਸੱਤਾਂ ਦੀ ਕੰਪਲੀਟ ਹੋ ਗਈ, ਅੱਠਵਾਂ ਚੱਲ ਪਿਆ।
ਅੱਠਵਾਂ ਚੱਲ ਪਿਆ। ਹਾਂਜੀ ਬਾਈ ਜੀ।
ਦੁੱਧ ਕਿੰਨਾ ਕੁ ਪੈ ਗਈ ਪਿੱਛੇ?
ਦੁੱਧ ਬਾਈ ਜੀ ਪਿਛਲੇ ਸੂਏ ਦਾ ਤੇਰਾਂ ਲੀਟਰ ਆ ਜੀ, ਤੇ ਤੇਰਾਂ ਤੋਂ ਉੱਤੇ ਨਹੀਂ ਜੀ ਸੌ ਗ੍ਰਾਮ, ਤੇ ਤੇਰਾਂ ਤੋਂ ਥੱਲੇ ਵੀ ਸੌ ਗ੍ਰਾਮ ਨਹੀਂ ਗਿਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ ਜੀ, ਤੇਰਾਂ ਕਿਲੋ ਚੋਇਆ ਬਾਈ ਜੀ ਪੂਰਾ ਜੀ।
ਤੇਰਾਂ ਜਾਣੀ ਕਿ ਚੋਇਆ, ਸਾਨ ਤੋਂ ਬਣੀ ਕਿ ਸੀਵਨ ਲੱਗਿਆ ਜੀ?
ਇਹ ਬਾਈ ਜੀ ਸਾਡੇ ਪਿੰਡ ਹੀ ਸਾਹਣ ਸੀਗਾ, ਉਹ ਤੋਂ ਡਾਇਰੈਕਟ ਡਾਇਰੈਕਟ ਕ੍ਰਾਸ ਆ ਬਾਈ ਜੀ।
ਠੀਕ ਹੈ ਜੀ।
ਹਾਂਜੀ,
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ ਸਾਰਿਆਂ ਨੂੰ। ਦੋਸਤੋ, ਵੀਰ ਦੱਸਦਾ ਕਿ ਸਾਡੇ ਪਿੰਡ ਦੀ ਸਾਹਣ ਹੈ, ਉਹ ਤੋਂ ਡਾਇਰੈਕਟ ਕ੍ਰਾਸ ਹੋਈ ਆ, ਕੋਈ ਸੀਵਨ ਨਹੀਂ ਲਵਾਇਆ। ਵਧੀਆ ਗੱਲ ਹੈ। ਕਈ ਭੈਣ ਭਰਾ ਨਿੱਕੀ ਜੀ ਗੱਲ ਪਿੱਛੇ ਐਵੇਂ ਝੂਠ ਮਾਰ ਦਿੰਦੇ ਆ, ਕਿਸੇ ਚੰਗੇ ਜੇ ਨਾਮੀ ਬੁੱਲ ਦਾ ਨਾਂ ਲੈ ਦਿੰਦੇ ਆ ਕਿ ਬਈ ਫਲਾਨੇ ਸਾਹਣ ਤੋਂ ਗੱਭਣ ਹੈ, ਫਲਾਨੇ ਸਾਹਣ ਦਾ ਸੀਵਨ ਧਰਾਇਆ। ਪਰ ਮਾੜੀਆਂ ਗੱਲਾਂ, ਜਿਹੜੇ ਭੈਣ ਭਰਾ ਨਿੱਕੀਆਂ ਜਿਹੀਆਂ ਗੱਲਾਂ ਦਾ ਐਵੇਂ ਝੂਠ ਮਾਰਦੇ ਰਹਿੰਦੇ ਆ। ਵਿਕਣਾ ਤਾਂ ਪਸ਼ੂ ਨੇ ਆ, ਪਸ਼ੂ ਦੀ ਕੁਆਲਿਟੀ ਨੇ ਵਿਕਣਾ। ਚੌਥੇ ਸੂਏ ਸੂਣ ਨੂੰ ਤਿਆਰ ਹੈ, ਸੱਤਾਂ ਮਹੀਨਿਆਂ ਦੀ ਵੀਰ ਕਹਿੰਦਾ ਗੱਭਣ ਕੰਪਲੀਟ ਹੋ ਗਈ ਆ, ਅੱਠਵਾਂ ਮੰਥ ਇਹਨੂੰ ਸਟਾਰਟ ਹੋ ਗਿਆ। ਅੱਜ ਚਾਰ ਪੰਜ ਦਿਨ ਹੋ ਗਏ ਅੱਠਵਾਂ ਮਹੀਨਾ ਨੂੰ ਸਟਾਰਟ ਹੋਏ ਨੂੰ। ਥਣ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚੁਆਈ ਵਾਲੇ ਆ।
ਬਿਲਕੁਲ ਓਕੇ ਆ ਬਾਈ ਜੀ, ਥਣਾਂ 'ਚ ਕੋਈ ਕਮੀ ਨਹੀਂ ਜੀ।
ਥਣ ਪਾਸ ਕਰਾ ਦੂ ਹਜੇ?
ਹਾਂ ਬਾਈ ਜੀ, ਪਾਸ ਕਹਿ ਨਹੀਂ ਸਕਦਾ ਜੀ, ਕਿਉਂਕਿ ਡਰਾਈ ਕੀਤੀ ਕਰਕੇ ਇਹ ਖੜਦੀ ਨਹੀਂ ਜੀ ਹੁਣ।
ਕਿੰਨੇ ਕੁ ਦਿਨ ਹੋ ਗਏ?
ਇਹ ਹੋਏ ਨੂੰ ਪੰਦਰਾਂ ਕੁ ਦਿਨ ਜੀ ਡਰਾਈ ਕੀਤੀ ਨੂੰ, ਜ਼ਿਆਦੇ ਨਹੀਂ ਕਹੇ।
ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ,
ਜੈ ਜੈ ਬਾਈ ਜੀ ਨੱਬੇ ਹਜ਼ਾਰ ਰੁਪਈਆ ਮੁੱਲ ਹੈ, ਮਾਨਤਾਨ ਕਰ ਦਿਆਂਗੇ ਬਾਈ ਜੀ, ਕੋਈ ਗੱਲ ਨਹੀਂ।
ਮਾਨਤਾਨ ਹੋ ਜੂ। ਦੋਸਤੋ ਨੱਬੇ ਹਜ਼ਾਰ ਮੁੱਲ ਹੈ, ਪੰਦਰਾਂ ਕੁ ਦਿਨ ਹੋ ਗਏ ਦੁੱਧ ਵਾਲੇ ਪਾਸੋਂ ਵੀਰ ਕਹਿੰਦਾ ਛੱਡੀ ਨੂੰ। ਬਾਕੀ ਹੁਣ ਸਮਾਂ ਨੇੜ ਆ ਗਿਆ, ਅੱਠਵਾਂ ਮਹੀਨਾ ਦਾ ਚੱਲ ਪਿਆ ਇਹਨੂੰ, ਗਾਂਹ ਕਿਹੜਾ ਟਾਈਮ ਰਹਿ ਗਿਆ, ਨੌਵਾਂ ਰਹਿ ਗਿਆ, ਉਹ ਦਸਵੇਂ ਤਾਂ ਸੂ ਪੈਣਾ ਕਰਮ ਵਾਲੀ ਨੇ। ਨੱਬੇ ਹਜ਼ਾਰ ਮੁੱਲ ਹੈ, ਮਾਨਤਾਨ ਹੋ ਜੂ। ਵਜਨ ਵੁਜਨ ਬਹੁਤ ਹੈ, ਪਿੱਠ ਪੁੜੇ ਦੀ ਪੂਰੀ ਗੋਲ ਹੈ, ਕੋਈ ਲਿੱਸੀ ਲਾਮੀ ਮਰੀ ਹੰਬੀ ਜੀ ਨਹੀਂ, ਪੂਰੀ ਭਾਰੀ ਨਰੋਈ ਨਿੱਗਰ ਫੁੱਲ ਵਜਨ ਵਾਲੀ ਬੂਰੀ ਨੀਲੀ ਰਾਵੀ ਦੀ। ਚੌਥਾ ਸੂਆ ਮੱਝ, ਤੇਰਾਂ ਕਿਲੋ ਦੁੱਧ ਵੀਰ ਕਹਿੰਦਾ ਜੇ ਤੁਹਾਨੂੰ ਮੱਚੋਇਆ। ਬਾਕੀ ਜਿਹਦੇ ਪਸੰਦ ਆਊਗੀ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ, ਪਾਸ ਕਰੇ ਆਪਦੀ ਆ ਕੇ, ਉਹ ਤਸੱਲੀ ਤੁਸੀਂ ਕਰਨੀ ਹੈ ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਬੇਫਿਕਰ ਹੋ ਕੇ ਆ ਜਾਓ। ਦੋ ਨੰਬਰ ਬਾਰੇ ਦੱਸ ਦਈਏ ਬਾਈ।
ਦੋ ਨੰਬਰ ਬਾਈ ਜੀ ਇਸੇ ਦੀ ਧੀ ਹੈ ਜੀ ਇਹ, ਤੇ ਬਾਈ ਜੀ ਇਹਦੀ ਗਿਆਰਾਂ ਹੋਰ ਸਾਲ ਪੂਰਾ ਹੋ ਗਿਆ ਹੋਵੇ ਜੀ, ਤੇ ਇਹਦੀ ਉਮਰ ਹੈ ਜੀ, ਤੇ ਹਾਂਜੀ ਗਿਆਰਾਂ ਬਾਰਾਂ ਮਹੀਨੇ ਦੀ ਉਮਰ ਹੈ ਜੀ, ਇਸੇ ਦੀ ਹੈ ਜੀ, ਇਸੇ ਇਸੇ ਸੂਏ ਦੀ ਜੀ।
ਠੀਕ ਹੈ, ਠੀਕ ਹੈ ਜੀ, ਯਾਨੀ ਕਿ ਗਿਆਰਾਂ ਬਾਰਾਂ ਮਹੀਨੇ ਦੇ ਕਰੀਬ ਉਮਰ ਆ। ਠੀਕ ਹੈ ਜੀ। ਦੋਸਤੋ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਤੀਜੇ ਸੂਏ ਦੀ ਹੈਗੀ ਆ ਤੇ ਹੁਣ ਇਸ ਟਾਈਮ ਇਹ ਸੱਤਾਂ ਮਹੀਨਿਆਂ ਦੀ ਗੱਭਣ ਹੈ, ਅੱਠਵਾਂ ਚੱਲ ਪਿਆ। ਉਮਰ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਲਓ। ਇਸੇ ਮੱਝ ਦੀ ਧੀ ਹੈ, ਸੋਹਣੀ ਕੱਟੀ ਹੈ। ਅੱਗੇ ਹੁਣ ਜੇ ਕੋਈ ਵਧੀਆ ਸੇਵਾ ਕਰ ਲੈਂਦਾ ਤਾਂ ਸੋਹਣੀ ਝੋਟੀ ਤਿਆਰ ਹੋ ਜੂਗੀ। ਉਹ ਹੁਣ ਹੋਣੀ ਸੇਵਾ ਨਾ, ਕਿਉਂਕਿ ਹਜੇ ਤਾਂ ਛੋਟੀ ਹੈ। ਜੇ ਤੁਸੀਂ ਵਧੀਆ ਸੇਵਾ ਕਰੋਗੇ ਆਉਣ ਵਾਲੇ ਟਾਈਮ 'ਚ ਉਮੀਦ ਕਰ ਸਕਦੇ ਹਾਂ ਕਿ ਸੋਹਣੀ ਝੋਟੀ ਤਿਆਰ ਹੋ ਜੂਗੀ, ਹੋਣੀ ਸੇਵਾ ਨਾ।
ਚਾਰ ਹੀ ਥਣ ਬਾਈ ਜੀ,
ਥਣ ਵੀ ਚਾਰ ਹੀ ਆ, ਤੁਸੀਂ ਵੇਖ ਸਕਦੇ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ, ਸੂਲ ਤੇ ਵੀ ਨਿਸ਼ਾਨ ਹੈਗਾ।
ਸੂਲ ਤੇ ਨਿਸ਼ਾਨ ਵੀ ਆ ਬਾਈ ਜੀ।
ਮੁੱਲ ਵੀਰ ਜਾਇਜ਼ ਜਾਇਜ਼ ਦਾ ਲੈਣ ਦੇਣ ਵਾਲਾ, ਜਾਇਜ਼ ਅਗਲੇ ਨੇ ਪਾ ਲੈਣੀ ਤੇ ਨਿੱਕੀ ਆ
ਜੈ ਜੈ ਬਾਈ ਜੀ ਤੇਈ ਹਜ਼ਾਰ ਰੁਪਈਆ ਦਾ ਜਾਇਜ਼ ਹੈ ਜੀ।
ਤੇਈ ਹਜ਼ਾਰ, ਜੇ ਜੋੜਾ ਲੈ ਲੂ ਪੂਰਾ ਵੱਧ ਹੋ ਜੂ।
ਹਾਂਜੀ ਮੁੱਲ ਇਹਦਾ ਜੀ, ਮਾਨਤਾਨ ਬਾਈ ਜੀ ਕਰ ਦਿਆਂਗੇ, ਕੋਈ ਗੱਲ ਨਹੀਂ। ਜੋੜਾ ਬਾਈ ਬੰਦੇ ਪੂਰਾ ਫੁੱਲ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ ਦੋਸਤੋ, ਕੱਲੀ ਕੱਟੀ ਦਾ ਮੁੱਲ ਤੇਈ ਹਜ਼ਾਰ। ਬਾਕੀ ਉਮਰ ਤੁਹਾਨੂੰ ਦੱਸ ਹੀ ਦਿੱਤੀ ਵੀਰ ਨੇ ਕਿ ਇਹਦੇ ਪਿਛਲੇ ਸੂਏ ਦੀ ਹੈਗੀ ਆ, ਤੀਜੇ ਸੂਏ ਦੀ, ਹੁਣ ਇਹਦੀ ਮਾਂ ਚੌਥੇ ਸੂਏ ਸੂਣ ਨੂੰ ਸੱਤਾਂ ਮਹੀਨੇ ਦੀ ਗੱਭਣ ਹੈ, ਅੱਠਵਾਂ ਮੰਥ ਇਹਨੂੰ ਸਟਾਰਟ ਹੋ ਗਿਆ। ਨੱਬੇ ਹਜ਼ਾਰ ਉਹਦਾ ਮੁੱਲ ਹੈ, ਤੇਈ ਹਜ਼ਾਰ ਇਹਦਾ ਮੁੱਲ ਹੈ। ਕੋਈ ਜੋੜਾ ਲੈ ਲੂ ਪੂਰਾ ਵੱਧ ਮਾਣ ਤਾਣ ਹੋ ਜੂ। ਆ ਵੀ ਇਹਦੀ ਹੈ ਬਾਈ।
ਨਹੀਂ ਬਾਈ ਜੀ, ਇਹ ਤਾਂ ਬਾਈ ਜੀ ਮੈਂ ਲਈ ਸੀਗੀ ਜੀ, ਤੇ ਹੁਣ ਮੇਰੀ ਬਣੀ ਹੈ ਜੀ, ਤੇ ਮੈਂ ਘਰੇ ਰੱਖਣੀ ਹੈ ਜੀ।
ਠੀਕ ਹੈ ਜੀ, ਸਹੀ ਹੈ ਜੀ। ਦੋਸਤੋ ਨਗ ਦੋ ਹੀ ਸੇਲ ਹੈ।
ਨਗ ਦੋ ਹੀ ਸੇਲ ਆ ਬਾਈ ਜੀ।
ਦੋਸਤੋ ਦੋ ਹੀ ਨਗ ਸੇਲ ਹੈ, ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਹੈ। ਬਾਕੀ ਪਿੰਡ ਵੀਰ ਦਾ ਚੂੜ ਚੱਕ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਪੈਂਦੀ ਹੈ। ਇੱਕ ਸਾਈਡ ਦੌਲਤਪੁਰਾ ਪਿੰਡ ਰਹਿ ਜਾਂਦਾ, ਇੱਕ ਸਾਈਡ ਅਟਾਰੀ, ਇੱਕ ਸਾਈਡ ਸਲੀਣਾ, ਇਹ ਆਂਢ ਗੁਆਂਢ ਦੇ ਪਿੰਡ ਹੈ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਉਂਦਾ, ਜੇ ਕੋਈ ਮੱਝ ਲੈਣ ਦਾ ਚਾਹਵਾਨ ਆ ਤਾਂ ਅਗਲਾ ਮੱਝ ਲੈ ਜੇ, ਜੇ ਕੋਈ ਉਹਦੀ ਧੀ ਲੈਣ ਦਾ ਚਾਹਵਾਨ ਤਾਂ ਅਗਲਾ ਧੀ ਲੈ ਜੇ, ਜੇ ਕੋਈ ਦੋਵੇਂ ਨਗ ਲਿਜਾਣ ਦਾ ਚਾਹਵਾਨ ਆ ਤਾਂ ਵੀਰ ਕਹਿੰਦਾ ਖੁੱਲ੍ਹਾ ਮਾਣ ਤਾਣ ਕਰ ਦੂੰਗਾ, ਅਗਲਾ ਦੋਵੇਂ ਨਗ ਹੀ ਲੈ ਜੇ। ਜੇ ਕੋਈ ਇਕੱਠੇ ਲੈ ਜਾਂਦਾ ਤਾਂ ਚਲੋ ਬਾਹਲੀ ਵਧੀਆ ਗੱਲ ਆ, ਮਾਵਾਂ ਧੀਆਂ ਇਕੱਠੀਆਂ ਹੀ ਜਾ ਵੜਨਗੀਆਂ। ਬਾਕੀ ਫੋਨ ਨੰਬਰ ਸਕਰੀਨ 'ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।